ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਮੇਰੇ ਫੁੱਫੜ ਹੋਰੀ ਗਏ ਹੋਏ ਨੇਗੇ ਲੈਂਸ ਪਵਾਉਣ, ਮੇਰੇ ਡੈਡੀ ਲੈ ਕੇ ਗਏ ਹੋਏ ਨੇਗੇ ਤੇ ਆਪਾਂ ਘਰੇ ਹੀ ਆਂਗੇ। ਰੋਟੀ ਰੂਟੀ ਖਾ ਲਈ ਤੇ 11 ਵੱਜ ਚੁੱਕੇ ਨੇ, 9 ਕੁ, 9:30 ਉੱਠੇ ਸੀਗੇ, 10 ਕੁ ਵਜੇ ਰੋਟੀ ਖਾ ਲਈ ਸੀਗੀ ਆਪਾਂ। ਤੇ ਤੁਹਾਨੂੰ ਪਤਾ ਹੀ ਆ, ਪਿਛਲੇ ਵਾਰ ਦੇਖੇ ਆ ਤੁਹਾਨੇ, ਆਪਾਂ ਗਏ ਹੋਏ ਆ ਭੂਆ ਕੋਲੇ, ਠੀਕ ਹੈ। ਤੇ ਹਾਂਜੀ, ਤੁਹਾਨੂੰ ਅੱਜ ਦਾ ਦਿਖਾਵਾਂਗੇ ਅੱਜ ਜਿਹੜਾ ਅੱਜ ਦਾ ਦਿਨ ਹੋਊਗਾ। ਤੇ ਅੱਜ ਆਪਾਂ ਘਰੇ ਵੀ ਜਾਵਾਂਗੇ, ਕੱਲ੍ਹ ਆਏ ਸੀਗੇ ਤੇ ਅੱਜ ਆਪਾਂ ਜਾਵਾਂਗੇ। ਹਾਂਜੀ ਜੀ, ਡੈਡੀ ਹੋਰੀ ਆਉਣਗੇ ਤਾਂ ਲੇਟ, ਤੇ ਚਲੋ ਕੋਈ ਨਾ, ਜਦੋਂ ਆਉਣਗੇ ਆਪਾਂ ਤਿਆਰ ਹੋ ਜਾਂਗੇ, ਫਿਰ ਆਪਾਂ ਚੱਲਾਂਗੇ। ਹਾਂਜੀ, ਮੈਂ ਆਪਣਾ ਬੰਗਾਲੀ ਵਾਲਾ ਘਰ ਖੇਤਾਂ 'ਚ, ਇਹ ਵੀ ਘਰ ਖੇਤਾਂ 'ਚ ਨੇਗੇ। ਦੇਖੋ, ਉੱਧਰ ਆਪਣਾ ਘਰ ਰਹਿ ਗਿਆ। ਦੇਖੋ ਤੇ ਤੁਹਾਨੂੰ ਦਿਖਾਉਣੇ ਹੁਣ ਘਰ। ਦੇਖਿਓ, ਆਹ ਸੀ ਜੀ ਘਰ ਭੂਆ ਦਾ। ਤੇ ਦੱਸੋ ਕਮੈਂਟਾਂ 'ਚ ਘਰ ਕਿੱਦਾਂ ਦਾ ਲੱਗਿਆ ਤੁਹਾਨੂੰ, ਕੋਠੇ ਤੋਂ ਦਿਖਾਉਣੇ ਆਪਾਂ। ਹਾਂਜੀ, ਤੇ ਇੱਧਰ ਆ ਪਿੰਡ, ਉਹ ਗੁਰਦੁਆਰਾ ਸਾਹਿਬ ਆ, ਆਹ ਦੇਖ ਲਓ, ਉਹ ਗੁਰਦੁਆਰਾ ਸਾਹਿਬ ਹੈਗਾ। ਤੇ ਇੱਧਰ ਆ ਪਿੰਡ, ਆਹ ਦੇਖ ਲਓ। ਹਾਂਜੀ, ਤੇ ਹੁਣ ਆਪਾਂ ਕੋਠੇ ਤੇ ਆਂਗੇ, ਆਹ ਦੇਖ ਲਓ ਕੋਠੇ ਤੇ ਆ। ਤੇ ਇੱਧਰ ਉੱਧਰ ਆ ਹੋ ਆਪਣੀ ਮੋਟਰ, ਉਹ ਤੀਆਂ ਜਿਹੜੀਆਂ, ਉਹ ਆਪਣੀ ਮੋਟਰ ਹੈਗੀ। ਤੇ ਆ ਵੀ ਖੱਤਾ ਆਪਣਾ ਹੀ ਹੈਗਾ। ਇੱਧਰ ਆ ਅਮਰੂਦ ਦਾ ਦਰਖਤ ਹੈਗਾ, ਅਮਰੂਦ ਦਾ ਦਰਖਤ ਆ ਵੀ ਹੈ, ਇੱਕ ਆ ਵੀ ਹੈ, ਇਹ ਦੋਹੇ ਇਕੱਠੇ ਨੇਗੇ, ਠੀਕ ਆ। ਆਹ ਅੱਡ ਹੈ, ਇਹ ਬਾਹਰੇ ਹੈ, ਇਹ ਅੰਦਰਲੀ ਸਾਈਡ ਨੇਗੇ ਦੋ, ਉੱਧਰ ਨਿੰਮ ਹੈਗਾ। ਹਾਂਜੀ, ਤੇ ਇੱਧਰ ਟੈਂਕੀ ਪਈ ਆ। ਹਾਂਜੀ, ਦੱਸਿਓ ਕਿਵੇਂ ਲੱਗਿਆ ਕੋਠਾ ਤੇ ਘਰ ਤੇ ਪਿੰਡ। ਹਾਂਜੀ ਮਿੱਤਰੋ, ਆਪਾਂ ਤੋੜ ਲਿਆ ਅਮਰੂਦ, ਆ ਦੇਖ ਲਓ, ਆ ਸੀਗਾ। ਤੇ ਹੁਣ ਇਹਨੂੰ ਖਾਂਦੇ ਆਂਗੇ, ਤੁਹਾਨੂੰ ਮਿਲਦੇ ਖਾਣ ਤੋਂ ਬਾਅਦ। ਦੇਖੋ ਅਮਰੂਦ ਤਾਂ ਪਰ ਛੋਟੇ ਵਾਲੇ ਨੇਗੇ, ਠੀਕ ਹੈ। ਇੱਧਰ ਆ ਇੱਥੇ ਲੱਗੇ ਹੋਏ ਹੈਗੇ, ਇਹਦੇ ਵੀ ਸ਼ਾਇਦ ਲੱਗੇ ਹੋਏ ਆ। ਆਹ ਦੇਖ ਲਓ, ਆਹ ਕਿੱਡਾ, ਆਹ ਦੇਖੋ, ਆਹ ਅਮਰੂਦ, ਆਹ ਦੇਖ, ਇਹ ਵੀ ਕਿੱਡਾ। ਇਹੋ ਜਿਹੇ ਹੋਰ ਵੀ ਲੱਗੇ ਹੋਏ ਨੇ ਇਹ ਦਰਖਤ ਤੇ, ਕਿ ਹੋਰ ਲੱਗੇ ਹੋਏ ਨੇ ਦਰਖਤ ਤੇ ਅਮਰੂਦ। ਐਂਦਾ ਚਲੋ ਮਿਲਦੇ ਸਾਨੂੰ ਅਮਰੂਦ ਖਾਣ ਤੋਂ। ਤੇ ਇਹ ਤੇ ਵੀ ਲੱਗੇ ਹੋਏ ਹੈਗੇ, ਆਹ ਦੇਖ ਲਓ, ਆਹ ਦੇਖੋ, ਆਹ ਦੇਖੋ, ਹੋਰ ਵਾਧੂ ਲੱਗੇ ਹੋਏ ਹੈਗੇ। ਤੇ ਅਮਰੂਦ ਤੇ ਆਪਾਂ ਦੰਦੀ ਦਾ ਵੱਢ ਲਈ, ਬਹੁਤ ਸਵਾਦ ਨੇਗੇ, ਮਿੱਠੇ ਨੇ ਅਮਰੂਦ ਤਾਂ। ਤੇ ਘਰੇ ਵੀ ਲੈ ਕੇ ਚੱਲਾਂਗੇ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਵਲੌਗ, ਜੁੜੇ ਰਹੋ ਵਲੌਗ ਨਾਲ। ਕਮੈਂਟਾਂ ਦੱਸੋ ਇੰਨਾ ਕਿ ਵਲੌਗ ਕਿੱਦਾਂ ਦਾ ਲੱਗ ਰਿਹਾ ਹੈਗਾ। ਤੇ ਹਾਂਜੀ, ਹੁਣ ਆਪਾਂ ਚੱਲੇ ਨੀਚੇ, ਬਾਹਰ ਲਾਤਾ ਗਾ। ਹੁਣ ਆਪਾਂ ਪੀਣੇ ਚਾਹ, ਭੂਆ ਨੇ ਆਵਾਜ਼ ਮਾਰਤੀ ਵੀ ਆ ਕੇ ਚਾਹ ਪੀ ਲਓ। ਤੇ ਹੁਣ ਪੀਂਦੇ ਹਾਂ ਚਾਹ, ਮਿਲਦੇ ਹਾਂ ਹੁਣ ਚਾਹ। ਹਾਂਜੀ ਮਿੱਤਰੋ, ਤੇ ਹੁਣ ਆਪਾਂ ਪੀ ਰਹੇ ਹਾਂ ਚਾਹ, ਆ ਦੇਖ ਲਓ ਚਾਹ ਹੁਣ ਪੀ ਰਹੇ ਹਾਂਗੇ। ਤੁਹਾਨੂੰ ਮਿਲਦੇ ਹਾਂ ਚਾਹ ਪੀ ਕੇ। ਤੇ ਨਾਲ ਚੱਲ ਰਹੀ ਹੈ ਫਿਲਮ, ਹਿੰਦੀ ਫਿਲਮ ਹੈਗੀ, ਠੀਕ ਹੈ, ਗੋਲਡ ਮਾਈਨਸ 'ਤੇ ਚੱਲ ਰਹੀ ਹੈਗੀ, ਠੀਕ ਹੈ। ਤੇ ਤੁਹਾਨੂੰ ਮਿਲਦੇ ਹਾਂ ਚਾਹ ਪੀਣ ਤੋਂ। ਮਿੱਤਰੋ, ਤੇ ਚਾਹ ਪੀ ਲਈ ਹੈਗੀ, ਹੁਣ ਦੇਖਦੇ ਹਾਂ ਫਿਲਮ। ਤੇ ਫਿਰ ਮੋਟਰਸਾਈਕਲ ਧੋਣਾ ਆਪਾਂ ਡੈਡੀ ਵਾਲਾ, ਜਿਹੜਾ ਆਪਾਂ ਕੱਲ੍ਹ ਲੈ ਕੇ ਆਏ ਸੀਗੇ, ਉਹ ਮੋਟਰਸਾਈਕਲ ਧੋਣਾ ਗਾ, ਫਿਰ ਆਪਾਂ ਮੋਟਰਸਾਈਕਲ ਧੋਵਾਂਗੇ। ਜੀ ਮਿੱਤਰੋ, ਤੇ ਚਾਹ ਪੀ ਲਈ ਹੈਗੀ, ਹੁਣ ਆਪਾਂ ਧੋਵਾਂਗੇ ਮੋਟਰਸਾਈਕਲ ਜੀ, ਕਿਉਂਕਿ ਜਿਹੜਾ ਕੱਲ੍ਹ ਲੈ ਕੇ ਆਏ ਸੀਗੇ, ਕਿਉਂਕਿ ਉਹਦੀ ਕਰਾਉਣ ਵਾਲੀ ਹੈ ਸਰਵਿਸ, ਹੁਣ ਸਰਵਿਸ ਕਰਾ ਕੇ ਲਿਆਵਾਂਗੇ, ਨਹੀਂ ਦੇਖਦੇ ਹਾਂ। ਤੇ ਚਲੋ ਜੀ ਮਿੱਤਰੋ, ਤੇ ਹੁਣ ਆਪਾਂ ਧੋ ਰਹੇ ਹਾਂ ਮੋਟਰਸਾਈਕਲ, ਆ ਦੇਖ ਲਓ ਧੋਤਾ ਗਾ ਵੈਸੇ ਤਾਂ, ਮਾਰ ਮੂਰ ਮਿੱਟੀ ਲਾਤੀ ਆ, ਆ ਰਹੀ ਆ ਥੋੜ੍ਹੀ ਜਿਹੀ ਯਾਰ, ਆਪਾਂ ਹੱਥ ਨਾਲ ਹੀ ਕਰ ਦਿੰਦੇ ਹਾਂ। ਤੇ ਦਿਖਾਉਣਾ ਸਾਨੂੰ ਚੱਕੋ ਵੀ, ਆ ਵੀ ਰਹਿ ਗਈ ਆ। ਚਲੋ ਠੀਕ ਆ, ਧੋਤੀ ਆ ਹੁਣ ਤਾਂ, ਆ ਦੇਖੋ ਧੋਤਾ ਤੇ ਲੱਗ ਗਿਆ, ਦੇਖੋ ਠੀਕ ਹੈ। ਦੇਖੋ ਜੀ ਮੋਟਰਸਾਈਕਲ ਧੋਤਾ ਆਪਾਂ, ਆ ਦੇਖੋ ਐ ਦੇਖੋ। ਹਾਂਜੀ, ਤੇ ਧੋਤਾ ਮੋਟਰਸਾਈਕਲ, ਫਿਰ ਮੋਟਰਸਾਈਕਲ ਦੱਸਿਓ ਵਧੀਆ ਲੱਗਦਾ ਕਿ ਨਹੀਂ। ਆ ਦੇਖੋ ਧੋਤਾ, ਫਿਰ ਧੋਤਾ ਕਹਿੰਦੇ। ਤੇ ਹਾਂਜੀ, ਹੁਣ ਕਰਦੇ ਆ ਪਾਣੀ ਬੰਦ, ਤੇ ਕਰਤਾ ਪਾਣੀ ਬੰਦ, ਹੁਣ ਲਾਉਣੇ ਆ ਮੋਟਰਸਾਈਕਲ ਅੱਗੇ ਧੁੱਪ ਜੀ। ਉਹ ਚਾਬੀ ਚੱਕ ਲਈ। ਤੇ ਛੱਲਾ ਦੱਸੋ ਯਾਰ ਕਿਵੇਂ ਲੱਗ ਰਿਹਾ ਛੱਲਾ ਆਪਣਾ, ਦੇਖੋ ਇਹ ਕੱਲ੍ਹ ਲਿਆਂਦਾ ਸੀ ਆਪਾਂ। ਤੇ ਹੁਣ ਲਾਉਣੇ ਆ ਚਾਬੀ ਮੋਟਰਸਾਈਕਲ ਦੀ। ਤੇ ਆਹ ਦੇਖੋ, ਸੁਣੀ ਨਾ ਸੈਂਸਰਾਂ ਦੀ ਆਵਾਜ਼। ਤੇ ਹੁਣ ਮਾਰਦੇ ਹਾਂ ਆਪਾਂ ਸੈਲਫ, ਲਾਤੀ ਨਾ ਚਾਬੀ ਤੇ ਮਾਰਤੀ ਸੈਲਫ, ਦੇਖੋ ਮੋਟਰਸਾਈਕਲ ਦੀ। ਤੇ ਚਲੋ ਤੁਹਾਨੂੰ ਮਿਲਦੇ ਆ ਮੋਟਰਸਾਈਕਲ ਲਾਉਣ ਤੋਂ ਬਾਅਦ, ਲਾਉਣੇ ਆਪਾਂ ਮੋਟਰਸਾਈਕਲ ਧੁੱਪ ਜਾ। ਦੇਖ ਲਓ ਕੁੱਤਾ, ਇਹ ਰੇਸ ਨਹੀਂ ਆਉਂਦੀ, ਠੰਡਾ ਜਿਹਾ ਹੋ ਗਿਆ।
ਹਾਂਜੀ, ਚਲੋ ਚੰਗਾ, ਆਪਾਂ ਮਿਲਦੇ ਹਾਂ ਤੁਹਾਨੂੰ ਮੋਟਰਸਾਈਕਲ ਲਾਉਣ ਤੋਂ ਬਾਅਦ। ਤੇ ਹਾਂਜੀ ਮਿੱਤਰੋ, ਮੋਟਰਸਾਈਕਲ ਲਾਤਾ ਆਪਾਂ ਉਰੇ, ਠੀਕ ਹੈ। ਪਹਿਲਾਂ ਕੱਚੇ ਚਲਾਉਣ ਦੀ ਸੋਚਦੇ, ਫਿਰ ਮੈਂ ਚਲੋ ਫਿਰ ਮਿੱਟੀ ਜੀ ਹੋ ਜੂਗੀ, ਫਿਰ ਕੀ ਫਾਇਦਾ ਧੋਤੇ ਦਾ। ਤੇ ਇੱਥੇ ਲਾਤਾ ਆਪਾਂ ਮੋਟਰਸਾਈਕਲ, ਦੇਖ ਲਓ। ਆਤੀ ਗਏ ਨਵਾਂ ਮੋਟਰਸਾਈਕਲ ਲੈ ਕੇ ਆਏ ਸੀ ਕੱਲ੍ਹ। ਤੇ ਹੁਣ ਬਹਿਣੇ ਹੈਗੇ ਅੰਦਰ, ਜਿਹੜੇ ਤਿਆਰ ਤਿਉਰ ਹੋਣਾ ਨੀਗਾ। ਚਲੋ ਦੇਖਦੇ ਹਾਂ, ਜਦੋਂ ਡੈਡੀ ਉਰੇ ਆਉਣਗੇ ਤੁਹਾਨੂੰ ਵੀ ਦੱਸਾਂਗੇ। ਤੇ ਮੋਟਰਸਾਈਕਲ ਆਪਾਂ ਧੋਤਾ ਤੇ ਹੁਣ ਕਰਦੇ ਹਾਂ ਪੈਪ ਇਕੱਠਾ, ਫਿਰ ਅੰਦਰ ਹੀ ਬਹਿਣੇ ਹੈਗੇ। ਆ ਦੇਖ ਲਓ, ਆ ਪਿਆ ਪੈਪ ਤੇ ਕਰਦੇ ਹਾਂ ਇਕੱਠਾ। ਚਲੋ ਜੀ। ਤੇ ਆ ਕਰਤਾ ਪੈਪ ਇਕੱਠਾ, ਦੇਖ ਲਓ ਆ ਪਿਆ। ਚਲੋ ਤੁਹਾਨੂੰ ਦਿਖਾਉਣੇ ਜਦੋਂ ਡੈਡੀ ਵੀ ਆਉਣਗੇ। ਹੁਣ ਵੈਸੇ ਆਉਣਗੇ ਤਾਂ ਲੇਟ ਹੈ, ਹੱਥ ਹੁੱਥ ਧੋਣੇ ਆ ਤੇ ਫਿਰ ਅੰਦਰ ਹੀ ਬਹਿਣੇ ਆਗੇ। ਫਿਲਮਾਂ ਦੇਖ ਰਹੇ ਆਂਗੇ, ਚੱਲ ਰਹੀ ਹੈਗੀ ਹੁਣ ਤਾਂ ਸ਼ਾਇਦ ਇਹ ਪੰਜਾਬੀ ਤੇ ਵੀ ਚੱਲਣ ਵਾਲੀ ਹੋਊਗੀ। ਮਿੱਤਰੋ, ਤੇ ਜਦੋਂ ਇੱਥੇ ਬਾਹਰ ਨਿਕਲਦੇ ਆ, ਨਿੱਕਾ ਆਉਂਦੇ ਨੇ ਕੁੱਤੇ ਆ, ਦੇਖ ਲਓ ਕੁੱਤੇ ਜਿਹੇ ਫਿਰਦੇ ਰਹਿੰਦੇ ਨੇ ਉਰੇ। ਇਹ ਵੜਦੇ ਵੀ ਨੀਗੇ, ਇੱਥੇ ਰੋਟੀ ਰੂਟੀ ਮਿਲ ਜਾਂਦੀ ਹੈਗੀ, ਇੱਥੇ ਹੀ ਫਿਰਦੇ ਰਹਿੰਦੇ ਨੇ। ਦੇਖ ਲਓ ਦੋ ਨੇ ਇਹ ਆ, ਠੀਕ ਹੈ, ਫਿਰ ਡਰਦੇ ਨੇ। ਆ ਦੇਖ ਲਓ, ਆਹ ਨਹੀਂ ਡਰਦਾ ਪਰ ਆ ਦੇਖ ਲਓ, ਲਓ ਫਿਰਦੇ ਨੇ ਦੋਹੇ। ਚਲੋ ਚੰਗਾ ਜੀ, ਆਪਾਂ ਹੁਣ ਦੇਖਦੇ ਹਾਂ ਫਿਲਮ। ਚੰਗਾ ਜੀ ਮਿੱਤਰੋ, ਤੇ ਪੱਗ ਬੰਨ੍ਹ ਲਈ ਹੈਗੀ, ਜਾਣੀ ਕਿ ਪਰਨਾ ਤੇ ਕੱਪੜੇ ਪਾ ਲਏ ਹੈਗੇ। ਡੈਡੀ ਹੋਰੀ ਅਜੇ ਆਏ ਨਹੀਂ ਆ, ਦੇਖ ਲਓ ਇਹ ਵੀ ਪਕੌੜੀਆਂ ਖਾਂਦਾ ਫਿਰਦਾ ਹੈਗਾ। ਤੇ ਹੁਣ ਆਪਾਂ ਖਿਚਾਉਣੇ ਆ ਫੋਟੋਆਂ ਫੋਟੋਆਂ ਤੇ ਦੇਖਦੇ ਹਾਂ, ਆਹ ਖਿੱਚ ਦੂਗਾ, ਜੇ ਖਿੱਚੂਗਾ ਵਧੀਆ ਫਿਰ ਖਿਚਾ ਲਾਂਗੇ ਆਪਾਂ। ਦੇਖਦੇ ਹਾਂ ਹੁਣ, ਚਲੋ ਖਿਚਾਉਣੇ ਆ ਫੋਟੋਆਂ ਫਿਰ ਥੋੜ੍ਹੇ ਥੋੜ੍ਹੇ ਆਪਾਂ ਫੋਟੋਆਂ ਇੰਸਟਾਗ੍ਰਾਮ 'ਤੇ। ਤੇ ਡੈਡੀ ਹੋਰੀ ਆ ਕੇ ਪੈ ਗਿਆ ਫੁੱਫੜ ਦੇ ਲੈਂਸ ਦਾ। ਹਾਂਜੀ ਚਲੋ ਹੁਣ ਆਪਾਂ ਚੱਲਾਂਗੇ ਘਰੇ, ਚਾਹ ਚੂਹ ਪੀਂਦੇ ਹਾਂ, ਘਰੇ ਚੱਲਾਂਗੇ, ਫਿਰ ਤੁਹਾਨੂੰ ਮਿਲਾਂਗੇ ਘਰੇ ਜਾ ਕੇ। ਮਿੱਤਰੋ, ਤੇ ਹੁਣ ਡੈਡੀ ਗਏ ਨੇ ਸਰਵਿਸ ਕਰਾਉਣ ਮੋਟਰਸਾਈਕਲ ਦੀ। ਹਜੇ ਹੋ ਗਿਆ 10-20 ਮਿੰਟ ਹੋਏ ਨੇਗੇ ਹਜੇ। ਤੇ ਹਾਂਜੀ ਕੱਪੜੇ ਪਾ ਲਏ ਆ। ਮਿੱਤਰੋ, ਇੱਕ ਹੋਰ ਤੋੜ ਲਿਆ ਸੀ ਅਮਰੂਦ ਤੇ ਖਾ ਲਿਆ। ਤੇ ਡੈਡੀ ਹਜੇ ਆਏ ਨੀਗੇ, 5:30 ਹੋਣ ਵਾਲੇ ਨੇ, 5:16 ਹੋ ਗਏ, 16 ਹੋ, ਹਾਂ 16 ਹੋ ਗਏ 5, ਤੇ ਹਜੇ ਆਏ ਨਹੀਂ ਹੈਗੇ। ਫਿਰ ਆਪਾਂ ਜਦੋਂ ਆਉਣਗੇ ਤੁਰਾਂਗੇ। ਹਾਂਜੀ, ਫਿਰ ਤੁਹਾਨੂੰ ਮਿਲਾਂਗੇ ਘਰੇ। ਪਹੁੰਚ ਗਏ ਸੀਗੇ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਮਿਲਦਾ ਤੁਹਾਨੂੰ ਅਗਲੇ ਦਿਨ ਤੇ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ।